ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਸਿੰਘ ਵੰਸ ਅਗੇਨ ਇੱਕ ਸੈਕੰਡ ਸੀਰੀਜ਼ ਲੈ ਕੇ ਹਾਜ਼ਰ ਹੋਏ ਹਾਂ। ਸੋ ਲਾਸਟ ਟਾਈਮ ਆਪਾਂ ਨੇ ਗੱਲਬਾਤ ਕੀਤੀ ਕਿ ਪੰਜਾਬ ਦਾ ਇੱਕ Career Counselling Cell ਅਸੀਂ ਕ੍ਰੀਏਟ ਕੀਤਾ ਹੈ ਬਾਈ ਦਾ Anhad Foundation, ਕਿ ਪੰਜਾਬ ਦੇ ਬੱਚਿਆਂ ਨੂੰ ਵੱਖ-ਵੱਖ ਜੋ ਵੀ ਕਰੀਅਰ ਓਪਰਚੁਨਿਟੀਜ਼ ਨੇ, ਉਹਨਾਂ ਬਾਰੇ ਵੱਧ ਤੋਂ ਵੱਧ ਜਾਣੂ ਕਰਵਾਇਆ ਜਾਏ, ਉਹਨਾਂ ਬਾਰੇ ਦੱਸਿਆ ਜਾਏ। ਤੋ ਇਸੇ ਸੀਕੁਐਂਸ ਦੇ ਵਿੱਚ ਸੈਕੰਡ ਜਿਹੜਾ ਐਪੀਸੋਡ, ਸੈਕੰਡ ਜਿਹੜੀ ਸੀਰੀਜ਼ ਹੈ, ਅੱਜ ਅਸੀਂ ਰਿਲੀਜ਼ ਕਰ ਰਹੇ ਹਾਂ, ਜਿਹਦੇ ਵਿੱਚ ਕੀ ਹੈ, ਅਸੀਂ ਬ੍ਰੌਡਲੀ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਕੋਰਸਿਸ ਅਵੇਲੇਬਲ ਹੁੰਦੇ ਨੇ ਇੱਕ ਬੱਚੇ ਦੇ ਲਈ ਜਾਂ ਕੀ ਕੀ ਕਰੀਅਰ ਓਪਰਚੁਨਿਟੀਜ਼ ਪ੍ਰੈਜ਼ੈਂਟ ਨੇ। ਤੋਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਤਾਂ ਅਸੀਂ ਪਹਿਲਾਂ ਇਹਨੂੰ ਦੇਖੀਏ ਤਾਂ ਇੱਕ ਕਰੀਅਰ ਦੇ ਲਈ ਤਿੰਨ ਹਿੱਸੇ ਜਿਹੜੇ ਇੰਪੋਰਟੈਂਟ ਨੇ, ਉਹ ਸਾਡੇ ਸਾਹਮਣੇ ਆਪਸ਼ਨਸ ਆਉਂਦੀਆਂ ਨੇ। ਸਭ ਤੋਂ ਪਹਿਲਾਂ ਹੈਗਾ ਕਿ ਜਾਂ ਮੈਂ ਕਿਸੇ ਗਵਰਨਮੈਂਟ ਜੌਬ ਦੇ ਉੱਤੇ ਆ ਗਿਆ, ਮੈਂ ਕਿਸੇ ਗਵਰਨਮੈਂਟ ਜੌਬ ਦੇ ਵਿੱਚ ਆ, ਮੈਂ ਕਿਸੇ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਗਵਰਨਮੈਂਟ ਅਪੋਰਚੁਨਿਟੀ ਗ੍ਰੈਬ ਕਰਕੇ ਉਸ ਜਗ੍ਹਾ ਤੇ ਜੌਬ ਕਰ ਰਿਹਾ। Second option as a career ਮੇਰੇ ਕੋਲ ਆਉਂਦੀ ਹੈ ਕਿ ਮੈਂ ਕੋਈ ਬਿਜ਼ਨਸ ਓਨਰ ਹਾਂ, ਤਾਂ ਮੈਂ ਬਿਜ਼ਨਸ ਐਂਟਰਪ੍ਰੈਨਿਓਰਸ਼ਿਪ ਦੇ ਥਰੂ ਜਾਂ ਐਂਟਰਪ੍ਰੈਨਿਓਰ ਬਣ ਕੇ ਮੈਂ ਆਪਣੇ ਕਰੀਅਰ ਨੂੰ ਅੱਗੇ ਵਧਾ ਰਿਹਾ, ਮੈਂ ਆਪਣੇ ਫਾਈਨੈਂਸ਼ੀਅਲ ਜਿਹੜੇ ਡਿਮਾਂਡਸ ਨੇ ਉਹਨੂੰ ਕੰਪਲੀਟ ਕਰ ਰਿਹਾ। ਤੇ ਤੀਸਰੀ ਮੇਰੇ ਕੋਲ ਆਪਸ਼ਨ ਆਉਂਦੀ ਹੈਗੀ ਹੈ, ਉਹ ਹੈਗੀ ਹੈ ਪ੍ਰਾਈਵੇਟ ਜੌਬਸ, ਜਿਹਦੇ ਵਿੱਚ ਕੀ ਹੈ, ਮਲਟੀਨੈਸ਼ਨਲ ਕੰਪਨੀਆਂ ਤੋਂ ਲੈ ਕੇ ਲੋਅਰ ਰੈਂਕ ਜੌਬਸ ਤੱਕ ਆ ਜਾਂਦਾ, ਜਿਹਦੇ ਵਿੱਚ ਕੀ ਹੈ, ਮੈਂ ਪ੍ਰਾਈਵੇਟ ਕਿਸੇ ਜੌਬ ਦੇ ਉੱਤੇ ਕੰਮ ਕਰਕੇ ਆਪਣੇ ਰੈਵਨਿਊਜ਼ ਨੂੰ ਜਨਰੇਟ ਕਰ ਰਿਹਾ। ਸੋ ਬ੍ਰੌਡਲੀ ਅਸੀਂ ਕਿਸੇ ਵੀ ਬੱਚੇ ਦੇ ਕਰੀਅਰ ਨੂੰ ਦੇਖੀਏ ਤਾਂ ਇਹ ਤਿੰਨ ਹਿੱਸਿਆਂ ਦੇ ਵਿੱਚੋਂ ਕੋਈ ਇੱਕ ਨਾ ਇੱਕ ਕਰੀਅਰ ਚੂਜ਼ ਕਰਦਾ, ਜਾਂ ਤਾਂ ਉਹ ਆਪਣਾ ਬਿਜ਼ਨਸ ਖੋਲ ਲੈਂਦਾ, ਜਾਂ ਫਿਰ ਉਹ ਕਿਸੇ ਜੌਬ ਦੇ ਉੱਤੇ ਪ੍ਰਾਈਵੇਟ ਜੌਬ ਕਰਦਾ, ਜਾਂ ਫਿਰ ਉਹ ਕਿਸੇ ਗਵਰਨਮੈਂਟ ਜੌਬ ਦੀ ਤਿਆਰੀ ਕਰਕੇ ਗਵਰਨਮੈਂਟ ਜੌਬ ਦੇ ਉੱਤੇ ਆ ਜਾਂਦਾ ਹੈਗਾ। ਸੋ ਆਪਾਂ ਇਹਨਾਂ ਤਿੰਨਾਂ ਵਿੰਗਸ ਦੀ ਅਲੱਗ-ਅਲੱਗ ਗੱਲ ਕਰਾਂਗੇ, ਬਟ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਗਵਰਨਮੈਂਟ ਜੌਬਸ ਦੀ। ਤੋ ਗਵਰਨਮੈਂਟ ਜੌਬ ਇੱਕ ਬਹੁਤ ਵੱਡਾ ਸੈਕਟਰ ਹੈਗਾ, ਜਿਹੜਾ ਕੀ ਹੈ, ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਨਾਲ ਜੁੜਿਆ ਹੋਇਆ, ਚਾਹੇ ਉਹ ਇੰਜੀਨੀਅਰਿੰਗ ਸੈਕਟਰ ਹੈ, ਚਾਹੇ ਉਹ Medical ਸੈਕਟਰ ਹੈ, ਚਾਹੇ ਉਹ ਲਾਅ ਸੈਕਟਰ ਹੈਗਾ, ਚਾਹੇ ਉਹ ਕੋਈ ਵੀ ਗਵਰਨਮੈਂਟ ਜੌਬ ਹੈ, ਚਾਹੇ ਉਹ ਸੈਂਟਰ ਦੀ ਹੈ, ਪੁਲਿਸ ਹੈ, ਬੈਂਕਿੰਗ ਹੈ, ਰੇਲਵੇ ਹੈ, ਐਸਐਸਸੀ ਹੈ ਜਾਂ ਕੋਈ ਸਟੇਟ ਦੀ ਗਵਰਨਮੈਂਟ ਹੈ, ਪੀਸੀਐਸ ਹੈ, ਪੀਐਸਐਸਬੀ ਹੈਗਾ ਜਾਂ ਪੁੱਡਾ ਹੈ, ਗਮਾਡਾ ਹੈ, ਮਿਊਨਿਸਪਲ ਕਾਰਪੋਰੇਸ਼ਨ ਹੈ, ਤਾਂ ਬਹੁਤ ਸਾਰੀਆਂ ਵੈਕੈਂਸੀਜ਼ ਨੇ। ਤੋ ਇਸ ਚੀਜ਼ ਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਜਿਹੜੇ ਪੇਪਰ ਹੁੰਦੇ ਨੇ ਗਵਰਨਮੈਂਟ ਜੌਬ ਦੇ ਲਈ, ਪੇਪਰ ਹੁੰਦੇ ਨੇ, ਉਹ ਦੋ ਤਰ੍ਹਾਂ ਦੇ ਹੁੰਦੇ ਨੇ। ਕੋਈ tenth ਕਰ ਰਿਹਾ ਬੱਚਾ ਇਸ ਵੀਡੀਓ ਨੂੰ ਦੇਖ ਰਿਹਾ, ਪਲੱਸ ਵਨ ਕਰ ਰਿਹਾ ਦੇਖ ਰਿਹਾ, ਪਲੱਸ ਟੂ ਕਰ ਰਿਹਾ ਦੇਖ ਰਿਹਾ, ਤਾਂ ਐਗਜ਼ਾਮ ਜਿਹੜੇ ਤੁਸੀਂ ਕੰਪੀਟੀਟਿਵ ਦੇ ਦਿੰਦੇ ਹੋ, ਉਹ ਦੋ ਤਰ੍ਹਾਂ ਦੇ ਹੁੰਦੇ ਨੇ। ਸਭ ਤੋਂ ਪਹਿਲਾਂ ਹੈ ਕਿ ਮੈਂ ਇੱਕ ਐਗਜ਼ਾਮ ਦਿੱਤਾ ਤਾਂ ਮੈਂ ਸਿੱਧਾ ਜੌਬ ਤੇ ਚਲਿਆ ਗਿਆ, ਜਿਵੇਂ ਐਨਡੀਏ ਹੈ। ਪਲੱਸ ਟੂ ਤੋਂ ਬਾਅਦ ਤੁਸੀਂ ਐਨਡੀਏ ਦਾ ਐਗਜ਼ਾਮ ਦਿੱਤਾ ਤਾਂ ਤੁਹਾਡੀ ਸਿੱਧੀ as a job aspirant selection ਹੋ ਰਹੀ ਹੈ, ਨਾ ਕਿ ਉਹ ਕੋਈ ਐਂਟਰੈਂਸ ਟੈਸਟ ਹੈ ਕਿਸੇ ਕਾਲਜ ਦੇ ਦਾਖਲੇ ਦਾ। ਸਿਮਿਲਰਲੀ ਜੇ ਮੈਂ ਐਸਐਸਸੀ ਜੀਡੀ ਦੀ ਗੱਲ ਕਰਾਂ ਜਾਂ ਮੈਂ ਕਈ ਸਾਰੇ ਡਿਪਾਰਟਮੈਂਟ ਹੈ ਜਿਨ੍ਹਾਂ ਦੀ ਗੱਲ ਕਰਾਂ, ਤਾਂ ਮੈਂ ਪਲੱਸ ਟੂ ਤੋਂ ਬਾਅਦ ਸਿੱਧਾ ਜੌਬ ਦੇ ਲਈ ਪੇਪਰ ਦਿੱਤਾ ਐਂਡ ਜੌਬ ਦੇ ਵਿੱਚ ਪੇਪਰ ਦੇ ਕੇ ਮੈਂ ਜੌਬ ਦੇ ਵਿੱਚ ਜੁਆਇਨ ਕਰ ਲਿਆ। ਹੁਣ ਜੌਬ ਦੇ ਵਿੱਚ ਚਾਹੇ ਉਹ ਮੈਨੂੰ ਟ੍ਰੇਨਿੰਗ ਦੇਣ, ਲੇਕਿਨ ਟ੍ਰੇਨਿੰਗ ਦੇ ਨਾਲ ਮੈਨੂੰ ਸਟਾਈਫੰਡ ਦੇਣਗੇ, ਲੇਕਿਨ ਜਿੱਦਣ ਮੇਰੀ ਟ੍ਰੇਨਿੰਗ ਕੰਪਲੀਟ ਹੋ ਜਾਏਗੀ, ਚਾਹੇ ਉਹ ਐਸਐਸਸੀ ਹੈ, ਚਾਹੇ ਉਹ ਯੂਪੀਐਸਸੀ ਹੈ, ਚਾਹੇ ਉਹ ਐਨਡੀਏ ਹੀ ਹੈ, ਯੂਪੀਐਸਸੀ ਦਾ ਇੱਕ ਪਾਰਟ ਹੈ, ਤੋ ਉਹ ਉਸ ਦਿਨ ਤੋਂ ਬਾਅਦ ਮੇਰੀ ਇੱਕ ਪਰਮਾਨੈਂਟ ਸੈਲਰੀ ਵੀ ਲਗਾ ਦੇਣਗੇ। ਦੂਜੇ ਪਾਸੇ ਗੱਲ ਕਰੀਏ ਤਾਂ ਦੂਸਰੇ ਤਰ੍ਹਾਂ ਦੇ ਜਿਹੜੇ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ, ਉਹ ਹੁੰਦੇ ਨੇ ਐਂਟਰੈਂਸ ਟੈਸਟ, ਕਿ ਮੈਂ ਕਿਸੇ ਇੰਜੀਨੀਅਰਿੰਗ ਕਾਲਜ 'ਚ ਦਾਖਲਾ ਲੈਣਾ ਹੈ, ਮੈਂ ਕਿਸੇ ਚੰਗੇ Medical ਕਾਲਜਸ ਦੇ ਵਿੱਚ ਦਾਖਲਾ ਲੈਣਾ ਹੈ, ਮੈਂ ਕਿਸੇ ਚੰਗੇ ਲਾਅ ਕਾਲਜ ਦੇ ਵਿੱਚ ਦਾਖਲਾ ਲੈਣਾ ਹੈ, ਤਾਂ ਮੈਂ ਨੀਟ ਥਰੂ, ਜੇਈ ਥਰੂ ਜਾਂ ਬਿਟਸ ਪਿਲਾਨੀ ਦਾ ਕੋਈ ਪੇਪਰ ਹੈ ਜਾਂ ਪੀਜੀਆਈ ਦਾ ਪੇਪਰ ਹੈ ਜਾਂ ਬਾਬਾ ਫਰੀਦ ਯੂਨੀਵਰਸਿਟੀ ਦਾ ਪੇਪਰ ਹੈ ਜਾਂ ਫਿਰ ਕੋਈ ਐਮਐਨਸੀ ਦਾ ਮਲਟੀ ਐਮਐਨਐਸ ਦਾ ਜਿਹੜਾ ਮਿਲਟਰੀ ਦਾ ਨਰਸਿੰਗ ਸਟਾਫ ਦਾ ਪੇਪਰ ਹੁੰਦਾ ਉਹ ਹੈਗਾ, ਜਾਂ ਐਨਡੀਏ ਦਾ ਹੈ ਜਾਂ ਟੀਈਐਸ ਦਾ ਹੈ। ਤਾਂ ਬਹੁਤ ਸਾਰੇ ਪੇਪਰ ਨੇ ਜਿਹੜੇ ਚਾਰੇ ਹੀ branches, medical, non medical, arts ਤੇ ਕਾਮਰਸ ਤੋਂ ਬਾਅਦ ਅਸੀਂ ਦੇ ਸਕਦੇ ਹਾਂ, ਲੇਕਿਨ ਉਹ ਪੇਪਰ ਹੈਗੇ ਨੇ ਕਿਸੇ ਵੀ ਕਾਲਜ ਦੇ ਵਿੱਚ ਐਂਟਰੈਂਸ ਟੈਸਟ ਦੇ। ਤੋ ਫਾਊਂਡੇਸ਼ਨ ਨੇ ਜਿੰਨਾ ਕੁ ਐਨਾਲਿਸਿਸ ਕੀਤਾ ਜਾਂ ਜਿੰਨਾ ਕੁ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਵਰਕਆਊਟ ਕਰ ਰਹੇ ਹਾਂ, ਤਾਂ ਸਾਨੂੰ ਦੇਖਣ ਨੂੰ ਕੀ ਮਿਲਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਸਾਡੇ ਲਈ ਸਮਾਰਟ ਵਰਕ ਬਹੁਤ ਜ਼ਰੂਰੀ ਹੈ। ਅਸੀਂ ਸਾਰੇ ਵਰਕ ਤੇ ਕਰਨਾ ਹੀ ਜਾਣਦੇ ਹਾਂ, ਕਰਦੇ ਹੀ ਹਾਂ, ਲੇਕਿਨ ਉਸ ਵਰਕ ਨੂੰ ਸਮਾਰਟਲੀ ਕਿਵੇਂ ਕਰਨਾ, ਇਹ ਬਹੁਤ ਜ਼ਰੂਰੀ ਹੈ। ਸਮਾਰਟਲੀ ਦੀ ਜਿੱਥੇ ਆਪਾਂ ਗੱਲ ਕਰੀਏ ਤਾਂ ਆਪਾਂ ਕੰਪੇਅਰ ਕਰਦੇ ਹਾਂ ਕਿ ਚੌਵੀ ਘੰਟੇ ਸ਼ਾਇਦ ਅੰਬਾਨੀਜ਼, ਅਡਾਨੀਜ਼, ਰਤਨ ਟਾਟਾਜ਼ ਜਾਂ ਉਹਨਾਂ ਦੀਆਂ ਜਿਹੜੀਆਂ ਐਮਐਨਸੀਜ਼ ਕੰਪਨੀ ਨਵਰਤਨ ਨੇ, ਉਹਨਾਂ ਕੋਲ ਵੀ ਨੇ, ਤੇ ਉਹ ਚੌਵੀ ਘੰਟੇ ਇੱਕ ਰਿਕਸ਼ੇ ਵਾਲੇ ਕੋਲ ਵੀ ਨੇ। ਲੇਕਿਨ ਰਿਕਸ਼ੇ ਵਾਲਾ ਕੀ ਹੈ, ਆਪਣੀ ਸੈਲਰੀ ਨੂੰ, ਆਪਣੀ ਇਨਕਮ ਨੂੰ ਪੱਚੀ ਤੋਂ ਪੰਜਾਹ, ਪੰਜਾਹ ਤੋਂ ਲੱਖ ਨਹੀਂ ਕਰ ਸਕਦਾ, ਉਹ ਦਸ ਪੰਦਰਾਂ ਹਜ਼ਾਰ ਤੇ ਹੀ ਸਾਰੀ ਜ਼ਿੰਦਗੀ ਮਰਦਾ ਹੈਗਾ। ਤੇ ਦੂਸਰੇ ਪਾਸੇ ਇੱਕ ਬਿਜ਼ਨਸਮੈਨ ਜਾਂ ਇੱਕ ਓਨਰ ਜਾਂ ਇੱਕ ਇੱਕ ਜਿਹੜਾ ਸਕਿੱਲ ਪਰਸਨ ਹੈ, ਸਕਿਲਡ ਪਰਸਨ ਹੈਗਾ, ਉਹ ਕੀ ਹੈ, ਆਪਣੀ ਸੈਲਰੀ ਨੂੰ ਚਾਰ ਗੁਣਾ, ਪੰਜ ਗੁਣਾ, ਛੇ ਗੁਣਾ ਵਧਾ ਲੈਂਦਾ। ਉਹਦਾ ਰੀਜ਼ਨ ਕੀ ਹੈਗਾ ਕਿ ਉਹ ਵਰਕ ਤੇ ਕਰ ਹੀ ਰਿਹਾ, ਲੇਕਿਨ ਉਹਨੂੰ ਚੌਵੀ ਘੰਟੇ ਨੂੰ ਵਧੀਆ ਤਰੀਕੇ ਯੂਟਿਲਾਈਜ਼ ਕਿਵੇਂ ਕਰਨਾ ਹੈਗਾ, ਇਹ ਉਹਨੂੰ ਸਮਝ ਆਉਂਦੀ ਹੈ। ਸੋ ਵੰਸ ਅਗੇਨ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਨਦੀਪ ਸਿੰਘ ਫਰੋਮ Anhad Foundation ਮੋਹਾਲੀ ਅੱਜ ਇੱਕ ਨਵੀਂ ਸੀਰੀਜ਼ ਦੇ ਨਾਲ ਤੁਹਾਡੇ ਕੋਲ ਆਏ ਹਾਂ। ਤੋ ਅੱਜ ਇਸ ਸੀਰੀਜ਼ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਸਮਾਰਟ ਵਰਕ ਕੀ ਹੈਗਾ ਤੇ ਕਿਵੇਂ ਅਸੀਂ ਸਮਾਰਟਲੀ ਪ੍ਰੋਜੈਕਟਸ ਨੂੰ ਡੀਲ ਕਰ ਸਕਦੇ ਹਾਂ। ਸੋ ਸਮਾਰਟ ਵਰਕ ਬੇਸਿਕਲੀ ਕੀ ਹੈ ਕਿ ਮੈਂ ਆਪਣੀ ਲਾਈਫ ਦੇ ਵਿੱਚ ਕਿੰਨਾ ਜਲਦੀ ਆਪਣੇ ਮੁਕਾਮ ਤੇ ਪਹੁੰਚ ਸਕਦਾ, ਆਪਣੀ ਮੰਜ਼ਿਲ ਨੂੰ ਹਾਸਲ ਕਰ ਸਕਦਾ। ਅਮੂਮਨ ਦੇਖਣ ਦੇ ਵਿੱਚ ਆਇਆ ਹੈ ਕਿ ਇੱਕ ਬੱਚਾ tenth ਕਰਕੇ ਪਲੱਸ ਟੂ ਕਰ ਗਿਆ, ਪਲੱਸ ਟੂ ਕਰਕੇ ਉਹ ਉਹਦਾ ਦੋਸਤ ਉੱਥੇ ਕਹਿੰਦਾ ਕਿ ਜੀ ਇਸ ਕਾਲਜ, ਇਸ ਯੂਨੀਵਰਸਿਟੀ ਦੇ ਵਿੱਚ ਆਪਾਂ ਬੀਏ ਕਰ ਲੈਂਦੇ ਆ, ਬੀਕਾਮ ਕਰ ਲੈਂਦੇ ਆ, ਬੀਬੀਏ ਕਰ ਲੈਂਦੇ ਆ, ਬੀਐਸ ਬੀਸੀਏ ਕਰ ਲੈਂਦੇ ਆ ਜਾਂ ਬੀਐਸਸੀ ਕਰ ਲੈਂਦੇ ਆ।
ਉਹ ਤਿੰਨ ਸਾਲ ਬੀਏ ਦੇ ਬੀਤ ਗਏ। ਉਸ ਤੋਂ ਬਾਅਦ ਫਿਰ ਅਗਰ ਕੋਈ ਹੌਸਲਾ ਕਰਦਾ ਤੇ ਉਹ ਅੱਗੇ ਐਮਏ 'ਚ ਦਾਖਲਾ ਲੈ ਲੈਂਦਾ, ਨਹੀਂ ਕਰਦਾ ਹੌਸਲਾ ਤੇ ਉਹ ਫਿਰ ਬੀਏ ਤੋਂ ਬਾਅਦ ਕਿਸੇ ਪ੍ਰਾਈਵੇਟ ਜੌਬ ਨੂੰ ਜੁਆਇਨ ਕਰ ਲੈਂਦਾ। ਉਸ ਤੋਂ ਬਾਅਦ ਤਿੰਨ ਸਾਲ ਐਮਏ ਕੀਤਾ, ਫਿਰ ਬੀਐਡ ਦੀ, ਫਿਰ ਐਮਏ ਕੀਤਾ ਤੇ ਐਮਏ ਕਿਸ ਕਰਕੇ ਕੀਤਾ? ਜੇ ਟੀਚਿੰਗ ਲਾਈਨ ਦੇ ਵਿੱਚ ਜਾਣਾ ਹੈ ਤਾਂ ਫਿਰ ਬੀਐਡ ਕਰਨੀ ਪਏਗੀ ਟੀਚਿੰਗ ਦੇ ਵਿੱਚ ਜਾਣ ਲਈ, ਉਹ ਵੀ ਮੈਂਡੇਟਰੀ ਹੈ। ਤੋਂ ਬੀਐਡ ਕਰਨ ਲਈ ਦੋ ਸਾਲ ਹੋਰ ਬੀਤ ਗਏ, ਤੋਂ ਦੋ ਸਾਲ ਦੀ ਬੀਐਡ ਕੀਤੀ ਤੇ ਉਸ ਤੋਂ ਬਾਅਦ ਫਿਰ ਮੈਂ ਪੀਟੈਟ ਸੀਟੈਟ ਦਾ ਪੇਪਰ ਕਲੀਅਰ ਕੀਤਾ। ਹੁਣ ਦੇਖੋ, ਇਸ ਗੱਲ ਦੇ ਵਿੱਚ ਮੇਰੇ ਬਾਰ੍ਹਵੀਂ ਤੋਂ ਲੈ ਕੇ ਪੀਟੈਟ ਸੀਟੈਟ ਤੱਕ ਅੱਠ ਸਾਲ ਬੀਤ ਗਏ। ਅਗਰ ਮੇਰੀ ਗ੍ਰੈਜੂਏਸ਼ਨ ਹੈ ਜਿਹੜੀ ਉਹ ਇੱਕੀ ਚ ਪੂਰੀ ਹੋ ਰਹੀ ਹੈ, ਤਾਂ ਉਸ ਤੋਂ ਬਾਅਦ ਮੈਂ ਛੱਬੀ ਸਤਾਈ ਚ ਜਾ ਕੇ ਐਲੀਜੀਬਲ ਹੁੰਦਾ ਜਾਂ ਮੈਂ ਪੀਟੈਟ ਸੀਟੈਟ ਕਲੀਅਰ ਕਰਕੇ ਕਿਸੇ ਚੰਗੇ ਸਰਕਾਰੀ ਕਾਲਜ ਦੇ ਵਿੱਚ ਐਜ਼ ਅ ਟੀਚਰ ਜੁਆਇਨ ਕਰ ਸਕਦਾ। ਸੋ ਇੰਨੀ ਲੰਬੀ ਰੇਸ ਦੌੜਨ ਦੇ ਨਾਲੋਂ ਅਗਰ ਕੋਈ ਗਵਰਨਮੈਂਟ ਜੌਬ ਮੈਨੂੰ ਪਲੱਸ ਟੂ ਤੋਂ ਬਾਅਦ ਹੀ ਮਿਲਦੀ ਹੈ ਜਾਂ tenth ਤੋਂ ਬਾਅਦ ਹੀ ਮਿਲਦੀ ਹੈ, ਜਿਸ 'ਚ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਸੈਲਰੀ ਹੈ ਜਾਂ ਇੱਕ ਲੱਖ ਰੁਪਈਆ ਸੈਲਰੀ ਹੈ, ਤਾਂ ਮੈਂ ਕਿਉਂ ਇੰਨੀ ਲੰਬੀ ਰੇਸ ਦੌੜ ਰਿਹਾ? ਚਲੋ ਨਹੀਂ ਆਪਾਂ ਪਲੱਸ ਟੂ ਤੋਂ ਬਾਅਦ ਜੌਬ ਕਰਨਾ ਚਾਹੁੰਦੇ, ਅਸੀਂ ਗ੍ਰੈਜੂਏਸ਼ਨ ਤੋਂ ਬਾਅਦ ਤਾਂ ਐਟਲੀਸਟ ਇਕੱਈ ਈਅਰ ਤੋਂ ਬਾਅਦ ਅਸੀਂ ਉਹ ਜੌਬ ਨੂੰ ਜੁਆਇਨ ਕਰ ਸਕਦੇ ਹਾਂ, ਉਹ ਜੌਬ ਨੂੰ ਦੇਖ ਸਕਦੇ ਹਾਂ। ਬਹੁਤ ਸਾਰੀਆਂ ਅਪੋਰਚੁਨਿਟੀਜ਼ ਨੇ। ਕਿਤੇ ਵੀ ਗਵਰਨਮੈਂਟ ਜੌਬ ਦੇ ਵਿੱਚ ਇਹ ਨਹੀਂ ਲਿਖਿਆ ਹੁੰਦਾ ਕਿ ਤੁਸੀਂ ਪੋਸਟ ਗ੍ਰੈਜੂਏਸ਼ਨ ਕਰਕੇ ਹੀ ਆਓ, ਤੁਸੀਂ ਆਹ ਵਾਲੀ ਡਿਗਰੀ ਹੀ ਕਰਕੇ ਆਓ। ਜੇ ਮੈਂ ਨਾਰਮਲ ਸਿਵਲ ਜੌਬਸ ਦੀ ਗੱਲ ਕਰਾਂ, ਇੰਜੀਨੀਅਰਿੰਗ ਤੇ ਮੈਡੀਕਲ ਨੂੰ ਛੱਡ ਕੇ ਬਾਕੀ ਸਾਰੇ ਡਿਪਾਰਟਮੈਂਟ ਜਿਹੜੇ ਸੈਂਟਰ ਗਵਰਨਮੈਂਟ ਦੇ ਨੇ, ਸਟੇਟ ਗਵਰਨਮੈਂਟ ਦੇ ਨੇ, ਉਹਨਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਵਿੱਚ ਕਿਤੇ ਇਹ ਨਹੀਂ ਲਿਖਿਆ ਹੁੰਦਾ ਕਿ ਤੁਸੀਂ ਪੋਸਟ ਗ੍ਰੈਜੂਏਸ਼ਨ ਕਰਕੇ ਹੀ ਆਓ ਜਾਂ ਤੁਸੀਂ ਬੀਐਡ ਕਰਕੇ ਹੀ ਆਓ। ਉਹਦੇ ਵਿੱਚ ਸਿੰਪਲ ਲਿਖਿਆ ਹੁੰਦਾ ਗ੍ਰੈਜੂਏਸ਼ਨ, ਚਾਹੇ ਉਹ ਫਿਰ ਮੈਂ ਬੀਏ ਦੇ ਨਾਲ ਵੀ ਕੀਤੀ ਹੋਵੇ। ਲੇਕਿਨ ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਮੈਂ ਪਹਿਲਾਂ ਸਾਰੀ ਰੇਸ ਦੌੜਦਾ ਰਿਹਾ ਇੱਕ ਪੜ੍ਹਾਈ ਦੇ ਲਈ ਕਿ ਬੀਏ ਕਰ ਲਓ, ਐਮਏ ਕਰ ਲਓ, ਬੀਐਡ ਕਰ ਲਓ, ਤੇ ਜਦੋਂ ਮਾਰਕੀਟ 'ਚ ਪਹੁੰਚਿਆ ਤੇ ਫਿਰ ਮੈਨੂੰ ਪਤਾ ਚੱਲਿਆ ਕਿ ਅੱਛਾ, ਬੀਏ, ਐਮਏ ਤੇ ਬੀਐਡ ਦੀ ਕੋਈ ਵੈਲਿਊ ਨਹੀਂ ਹੈ, ਮੈਨੂੰ ਕੰਪੀਟੀਟਿਵ ਕਲੀਅਰ ਕਰਨਾ ਪਏਗਾ, ਮੈਨੂੰ ਪੇਪਰ ਦੇਣਾ ਪਏਗਾ, ਤਾਂ ਮੈਂ ਕੋਈ ਗਵਰਨਮੈਂਟ ਜੌਬ ਜੁਆਇਨ ਕਰ ਸਕਦਾ। ਉਹਦੇ ਵਾਸਤੇ ਫਿਰ ਮੈਂ ਇੱਕ ਦੋ ਸਾਲ ਅਲੱਗ ਤੋਂ ਟਾਈਮ ਵੇਸਟ ਕਰਦਾ। So why should why should not right now, why should not after tenth, why should not after plus two? Plus two ਤੋਂ ਬਾਅਦ ਮੈਂ ਬੀਏ ਕਰ ਸਕਦਾ, ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਮੈਂ ਚੌਵੀ ਘੰਟੇ ਵਰਤ ਕਿਵੇਂ ਰਿਹਾ, ਇਹ ਬਹੁਤ ਜ਼ਰੂਰੀ ਹੈ। ਇੱਥੇ ਗਾਈਡੈਂਸ ਦੀ ਲੋੜ ਹੈ। ਇੱਥੇ ਤੁਹਾਨੂੰ ਸਾਡੇ ਨੰਬਰਸ ਤੇ ਸਾਡੇ ਕੁਐਰੀਜ਼ ਤੁਹਾਨੂੰ ਕਰਨੀਆਂ ਪੈਣਗੀਆਂ ਕਿ ਕਿਹੜੀਆਂ-ਕਿਹੜੀਆਂ ਕਰੀਅਰ ਅਪੋਰਚੁਨਿਟੀਜ਼ ਨੇ, ਕਿ ਜੇ ਮੈਂ ਬੀਏ ਕਰ ਰਿਹਾ, ਮੈਂ ਬੀਬੀਏ ਕਰ ਰਿਹਾ, ਮੈਂ ਬੀਸੀਏ ਕਰ ਰਿਹਾ, ਮੈਂ ਬੀਐਸਸੀ ਕਰ ਰਿਹਾ, ਤਾਂ ਉਹਦੇ ਨਾਲ ਨਾਲ ਮੈਂ ਆਪਣੇ ਟਾਈਮ ਨੂੰ ਵਧੀਆ ਤਰੀਕੇ ਯੂਟਿਲਾਈਜ਼ ਕਰਾਂ। ਜਾਂ ਮੈਂ tenth ਕਰ ਲਈ ਹੈ ਤਾਂ ਮੈਨੂੰ ਪਲੱਸ ਵਨ ਪਲੱਸ ਟੂ ਚ ਕੀ ਰੱਖਣਾ ਚਾਹੀਦਾ? Medical, non medical, arts, commerce ਰੱਖਣੀ ਚਾਹੀਦੀ। ਅੱਛਾ, ਜੇ ਮੈਂ ਮੈਡੀਕਲ ਰੱਖਾਂ ਤਾਂ ਕਿਹੜੇ-ਕਿਹੜੇ ਕੋਰਸਸ ਨੇ? ਮੈਂ ਕਹਾਂਗਾ ਮੈਡੀਕਲ ਦੇ ਨਾਲ ਤੁਸੀਂ ਆਰਮੀ ਦੇ ਸੈਕਟਰ 'ਚ ਜਾ ਸਕਦੇ ਹੋ, ਤੁਸੀਂ ਰੇਲਵੇ ਦੇ ਸੈਕਟਰ 'ਚ ਜਾ ਸਕਦੇ ਹੋ, ਤੁਸੀਂ ਪੁਲਿਸ ਦੇ ਸੈਕਟਰ 'ਚ ਵੀ ਜਾ ਸਕਦੇ ਹੋ, ਤੁਸੀਂ ਜਿਹੜਾ ਹੈਗਾ ਸਿਵਲ ਸਰਵਿਸਿਜ਼, ਸਾਰੀਆਂ 'ਚ ਜਾ ਸਕਦੇ ਹੋ। ਤੁਸੀਂ ਮੈਡੀਕਲ ਦੀ ਗੱਲ ਕਰੀਏ ਤਾਂ ਤੁਸੀਂ ਮੈਡੀਕਲ ਲਾਈਨ ਦੇ ਵਿੱਚ ਜਾ ਸਕਦੇ ਹੋ। ਉਸ ਦੇ ਨਾਲ ਨਾਲ ਕੀ ਹੈ, ਤੁਸੀਂ ਅਗੇਨ ਇਹ ਸਾਰੇ ਬ੍ਰਾਂਚਸ ਦੇ ਵਿੱਚ ਜਾ ਸਕਦੇ ਹੈਗੇ ਹੋ। ਤੁਸੀਂ ਆਰਟਸ ਦੀ ਗੱਲ ਕਰਦੇ ਹੋ ਮੇਰੇ ਨਾਲ ਕਿ ਮੈਂ ਆਰਟਸ ਰੱਖਣੀ ਚਾਹੁੰਦਾ, ਮੈਂ ਕਹਾਂਗਾ ਤੁਸੀਂ ਸਿਵਲ ਸਰਵਿਸਿਜ਼ ਜਾਂ ਹਰ ਤਰ੍ਹਾਂ ਦੀ ਗਵਰਨਮੈਂਟ ਜੌਬ ਦੇ ਸਕਦੇ ਹੋ, ਬਸ਼ਰਤੇ ਤੁਹਾਨੂੰ ਤਿਆਰੀ ਕਦੋਂ ਤੋਂ ਸਟਾਰਟ ਕਰਨੀ ਹੈ ਇਹ ਡਿਸਾਈਡ ਕਰਨਾ ਪਏਗਾ। ਕਿ ਮੈਂ ਉਹ ਗ੍ਰੈਜੂਏਸ਼ਨ ਤੋਂ ਬਾਅਦ ਸੋਚਾਂ, ਕਿ ਮੈਂ ਵਾਈਲ ਪਲੱਸ ਟੂ ਸੋਚਾਂ, ਕਿ ਮੈਂ ਵਾਈਲ tenth ਸੋਚਾਂ। ਹੁਣ ਇੱਕ ਬੱਚਾ ਕੀ ਹੈ, ਅਗਰ P C S ਦੀ ਜਾਂ I A S ਦੀ ਤਿਆਰੀ ਕਰਦਾ, ਮੈਂ ਉਹਨੂੰ ਕਹਾਂਗਾ ਕਿ you will start from tenth onwards, ਕਿਉਂਕਿ ਕਈ ਵਾਰ ਅਸੀਂ ਉਹ ਸਬਜੈਕਟ ਤੇ ਧਿਆਨ ਹੀ ਨਹੀਂ ਦਿੰਦੇ ਜਿਹੜੇ ਸਬਜੈਕਟ ਬਾਅਦ ਦੇ ਵਿੱਚ ਕੰਪੀਟੀਟਿਵ ਚ ਆ ਰਹੇ ਹੁੰਦੇ ਨੇ। ਸੋ ਮਾਈ ਸੁਜੈਸ਼ਨ is ਕਿ that starts from tenth, but ਪਹਿਲਾਂ ਤੁਹਾਡੇ ਲਈ ਅਵੇਅਰ ਹੋਣਾ ਜ਼ਰੂਰੀ ਹੈ। ਤਾਂ ਬ੍ਰੌਡਲੀ ਬ੍ਰੌਡਲੀ ਡਿਵਾਈਡ ਕਰੀਏ, ਸਕਰੀਨ ਤੇ ਵੀ ਸ਼ੋ ਹੋ ਰਿਹਾ, ਬ੍ਰੌਡਲੀ ਬ੍ਰੌਡਲੀ ਡਿਵਾਈਡ ਕਰੀਏ ਤਾਂ ਸਭ ਤੋਂ ਪਹਿਲਾਂ ਸੈਂਟਰ ਗਵਰਨਮੈਂਟ ਆ ਜਾਂਦਾ ਹੈ, ਜਿਹਦੇ ਵਿੱਚ ਕੀ ਹੈ, ਸਭ ਤੋਂ ਵੱਡਾ ਡਿਪਾਰਟਮੈਂਟ ਹੈ U P S C, Union Public Service Commission, ਜਿਹੜਾ ਗਵਰਨਮੈਂਟ ਜੌਬ ਦੀਆਂ ਟੌਪ ਰੈਂਕ ਦੀਆਂ ਵੈਕੈਂਸੀਜ਼ ਨੂੰ ਰੱਖਦਾ ਹੈਗਾ। ਸੈਕੰਡ ਨੰਬਰ ਤੇ ਜੇ ਗਵਰਨਮੈਂਟ ਜੌਬਸ ਦੀ ਗੱਲ ਕਰੀਏ ਤਾਂ staff selection commission, S S C ਆ ਜਾਂਦਾ ਹੈ। ਥਰਡ ਜਿਹੜਾ ਹੈਗਾ ਉਹ ਰੇਲਵੇ ਡਿਪਾਰਟਮੈਂਟ ਅਲੱਗ ਹੈ, ਬੈਂਕਿੰਗ ਡਿਪਾਰਟਮੈਂਟ ਅਲੱਗ ਹੈ, ਪੁਲਿਸ ਡਿਪਾਰਟਮੈਂਟ ਅਲੱਗ ਹੈ, ਆਰਮੀ ਦਾ ਡਿਪਾਰਟਮੈਂਟ ਅਲੱਗ ਹੈ। ਸੋ ਇਹ ਸੈਂਟਰ ਗਵਰਨਮੈਂਟ ਦੀਆਂ ਹੀ ਬਹੁਤ ਸਾਰੇ ਅਦਾਰੇ ਨੇ ਜਿਹੜੇ ਕੀ ਹੈ ਬਹੁਤ ਸਾਰੀਆਂ ਵੈਕੈਂਸੀਜ਼ ਤੇ ਬੱਚਿਆਂ ਨੂੰ ਰੱਖਦੇ ਨੇ। ਇਹਦੇ 'ਚ ਕਿਤੇ ਇਹ ਨਹੀਂ ਲਿਖਿਆ ਗਿਆ ਕਿ ਤੁਸੀਂ ਨਾਨ ਮੈਡੀਕਲ ਕਰਕੇ ਹੀ ਆਓ, ਤੁਸੀਂ ਮੈਡੀਕਲ ਕਰਕੇ ਹੀ ਆਓ। ਟੈਕਨੀਕਲ ਲਾਈਨ ਨੂੰ ਛੱਡ ਕੇ ਨਾਨ ਟੈਕਨੀਕਲ ਇਹ ਸਾਰੇ ਅਦਾਰਿਆਂ ਦੇ ਵਿੱਚ ਕੀ ਜ਼ਰੂਰੀ ਹੈਗਾ? ਸਿਰਫ ਤੇ ਸਿਰਫ ਜ਼ਰੂਰੀ ਹੈ ਕਿ ਮੈਂ ਜਾਂ ਤਾਂ ਪਲੱਸ ਟੂ ਕੀਤੀ ਹੋਵੇ ਜਾਂ ਮੈਂ ਗ੍ਰੈਜੂਏਸ਼ਨ ਕੀਤੀ ਹੋਵੇ ਵਿਦ ਪਚਵੰਜਾ ਪਰਸੈਂਟ ਮਾਰਕਸ। ਬਟ ਮਸਲਾ ਇਹ ਹੈ ਕਿ ਸਾਡੀ ਦੌੜ ਲੱਗੀ ਹੋਈ ਹੈ ਵਧੀਆ ਮਾਰਕਸ ਲੈਣ ਲਈ, ਮੈਰੀਟੋਰੀਅਸ ਕਰ ਲਿਆ ਮੈਂ, ਛਿਆਨਵੇਂ ਪਰਸੈਂਟ ਮਾਰਕਸ ਲੈ ਲਏ, ਬਟ ਕੰਪੀਟੀਟਿਵ ਚ ਕੀ ਆਣਾ ਸੀ ਮੈਨੂੰ ਪਤਾ ਨਹੀਂ। ਐਂਡ ਹੋਇਆ ਕੀ ਮੇਰੇ ਨਾਲ ਕਿ ਮੈਂ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਵਿਦਆਊਟ ਜੌਬ ਰਹਿ ਗਿਆ ਤੇ ਆਪਣੀ ਲਾਈਫ ਨੂੰ ਸਪੋਇਲ ਕਰ ਲਿਆ। ਨਾਓ ਦ ਟਾਈਮ is ਕਿ ਰਾਈਟ ਟਾਈਮ ਤੇ ਰਾਈਟ ਡਿਸੀਜਨ ਲੈਣਾ। ਜ਼ਰੂਰੀ ਨਹੀਂ ਹੈ ਕਿ ਸਾਰੀ ਦੌੜ ਚੰਗੇ ਨੰਬਰਾਂ ਤੱਕ ਹੋਵੇ। ਮੈਂ ਪਹਿਲਾਂ ਵੀ ਕਿਹਾ, ਦੌੜ ਕਿਸ ਚੀਜ਼ ਦੀ ਹੈ ਕਿ ਮੇਰਾ ਰੁਤਬਾ ਕੀ ਹੈ ਸੋਸਾਇਟੀ ਦੇ ਵਿੱਚ ਤੇ ਮੈਂ ਕਿੰਨਾ ਇਨਕਮ ਸੋਰਸ ਜਨਰੇਟ ਕਰ ਰਿਹਾ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ। ਸੋ ਇਹ ਜ਼ਿਆਦਾ ਇੰਪੋਰਟੈਂਟ ਹੈ। ਦੂਸਰਾ ਜਿਹੜਾ ਵਿੰਗ ਹੈ ਕਿ ਅਸੀਂ ਸੈਂਟਰ ਗਵਰਨਮੈਂਟ ਦੀ ਗੱਲ ਨਾ ਕਰਕੇ ਅਗਰ ਸਟੇਟ ਗਵਰਨਮੈਂਟ ਦੀ ਗੱਲ ਕਰਦੇ ਹਾਂ ਤਾਂ ਸਟੇਟ ਗਵਰਨਮੈਂਟ ਦੇ ਵਿੱਚ ਵੀ ਸੈਂਟਰ ਗਵਰਨਮੈਂਟ ਵੱਲੋਂ, ਜਿਵੇਂ ਸੈਂਟਰ 'ਚ Union Public Service Commission, U P S C ਹੈ ਜਿਹੜਾ ਟੌਪ ਰੈਂਕ ਦੇ ਸਾਰੇ ਅਫਸਰਾਂ ਨੂੰ ਰੱਖਦਾ, ਸਟੇਟ ਦੇ ਵਿੱਚ ਹੈਗਾ Punjab Public Service Commission, P P S C, ਠੀਕ ਹੈ। ਸਿਮਿਲਰਲੀ ਜਿਵੇਂ ਸੈਂਟਰ ਦੇ ਵਿੱਚ ਸਟਾਫ ਸਿਲੈਕਸ਼ਨ ਕਮਿਸ਼ਨ ਹੈ, ਪੰਜਾਬ ਦਾ ਆਪਣਾ ਡਿਪਾਰਟਮੈਂਟ ਹੈਗਾ P S S B, ਤਾਂ ਉਹ ਸੈਂਟਰ ਵਾਂਗੂ ਜਿੰਨਾ ਵੀ ਸਟਾਫ ਹੈ ਉਹਨੂੰ ਰਿਕਰੂਟ ਕਰਦਾ ਹੈਗਾ। ਸੈਂਟਰ ਦੇ ਵਿੱਚ ਜਿਵੇਂ ਰੇਲਵੇ ਹੈ, ਬੈਂਕਿੰਗ ਹੈ, ਪੁਲਿਸ ਹੈ, ਆਰਮੀ ਹੈ, ਇਦਾਂ ਹੀ ਸਟੇਟ ਦੇ ਵਿੱਚ ਵੀ ਬਹੁਤ ਸਾਰੇ ਡਿਪਾਰਟਮੈਂਟ ਹੈ। ਪੁੱਡਾ ਹੋ ਗਿਆ, ਗਮਾਡਾ ਹੋ ਗਿਆ, ਮਿਊਨਿਸਪਲ ਕਾਰਪੋਰੇਸ਼ਨ ਹੋ ਗਿਆ, ਐਜੂਕੇਸ਼ਨ ਡਿਪਾਰਟਮੈਂਟ ਹੋ ਗਿਆ, ਇਰੀਗੇਸ਼ਨ ਡਿਪਾਰਟਮੈਂਟ ਹੋ ਗਿਆ, ਵਾਟਰ ਸਪਲਾਈ ਹੋ ਗਿਆ, ਜਿਹੜਾ ਵਾਟਰ ਵਰਕਸ ਡਿਪਾਰਟਮੈਂਟ, ਜਿਹੜਾ ਪਬਲਿਕ ਵਰਕਸ ਡਿਪਾਰਟਮੈਂਟ P W D ਹੋ ਗਿਆ। ਸੋ ਬਹੁਤ ਸਾਰੇ ਡਿਪਾਰਟਮੈਂਟ ਐਦਾਂ ਦੇ ਨੇ ਜਿਹੜੇ ਕੀ ਹੈ ਟਾਈਮ ਟੂ ਟਾਈਮ ਬਹੁਤ ਸਾਰੀਆਂ ਵੈਕੈਂਸੀਜ਼ ਪਲੱਸ ਟੂ ਲੈਵਲ ਤੇ, ਗ੍ਰੈਜੂਏਸ਼ਨ ਲੈਵਲ ਤੇ ਕੱਢਦੇ ਨੇ।
ਤੋ ਆਪਾਂ ਪਹਿਲੇ ਚੈਂਬਰ ਦੇ ਉੱਤੇ ਅੱਜ ਫੋਕਸ ਕਰ ਰਹੇ ਹਾਂ, that is government job. ਮੈਂ ਅੱਜ ਸੈਕੰਡ ਤੇ ਥਰਡ ਚੈਂਬਰ ਦੀ ਗੱਲ ਨਹੀਂ ਕਰ ਰਿਹਾ, ਜਿਹੜਾ ਬਿਜ਼ਨਸ ਐਂਟਰਪ੍ਰੈਨਿਓਰਸ਼ਿਪ ਤੇ ਪ੍ਰਾਈਵੇਟ ਜੌਬਸ ਹੈ, ਉਹ ਅਸੀਂ ਨੈਕਸਟ ਸੀਰੀਜ਼ ਦੇ ਵਿੱਚ ਗੱਲ ਕਰਾਂਗੇ। ਸੋ ਸਮਾਰਟ ਵਰਕ ਕੀ ਹੈ ਇਹਨਾਂ ਸਾਰਿਆਂ ਦੇ ਵਿੱਚ? ਸਮਾਰਟ ਵਰਕ ਇਹ ਹੈ ਕਿ ਮੈਂ ਉਹ ਕੋਰਸ ਚੂਜ਼ ਕਰਾਂ plus two, plus one, plus two ਦੇ ਵਿੱਚ ਜਾਂ ਗ੍ਰੈਜੂਏਸ਼ਨ ਦੇ ਵਿੱਚ, ਜਿਹਦੇ ਨਾਲ ਨਾਲ ਮੈਂ ਕੰਪੀਟੀਟਿਵ ਦੀ ਤਿਆਰੀ ਕਰ ਸਕਾਂ, ਸੋ that ਦਾ ਮੈਂ ਜਿੱਦਣ ਪਲੱਸ ਟੂ ਜਾਂ ਗ੍ਰੈਜੂਏਸ਼ਨ ਕੰਪਲੀਟ ਕੀਤੀ, ਮੈਨੂੰ ਸੋਚਣਾ ਨਾ ਪਏ ਕਿ ਮੈਂ ਹੁਣ ਅੱਗੇ ਲਾਈਫ ਦੇ ਵਿੱਚ ਕੀ ਕਰਨਾ ਹੈ। ਮੇਰੇ ਕੋਲ ਟਾਰਗੇਟਸ ਹੋਣ, ਮੇਰੇ ਕੋਲ ਓਰੀਐਂਟੇਸ਼ਨ ਹੋਵੇ, ਮੇਰਾ ਗੋਲ ਕਲੀਅਰ ਹੋਵੇ ਵੀ ਮੈਂ ਕਿੱਥੇ ਤੱਕ ਪਹੁੰਚਣਾ ਹੈ। ਸਾਡੇ ਬੱਚਿਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ ਕਿ ਉਹਨਾਂ ਨੂੰ ਗੋਲ ਕਲੀਅਰੈਂਸ ਨਹੀਂ ਹੈ। ਮੈਨੂੰ ਇੰਨਾ ਤੇ ਪਤਾ ਹੈ ਵੀ ਮੇਰੇ ਕੋਲ ਵਧੀਆ ਗੱਡੀ ਹੈ, ਮੇਰੇ ਕੋਲ ਉਹਦੇ ਚ ਤੇਲ ਵੀ ਹੈ ਗੱਡੀ ਦੇ ਵਿੱਚ। ਗੱਡੀ ਕੀ ਹੈ? ਮੈਂ ਖੁਦ ਇੱਕ ਪਰਸਨ, ਤੇ ਤੇਲ ਕੀ ਹੈ? ਉਸ ਬਾਡੀ ਦੀ ਐਨਰਜੀ ਕਿ ਮੈਂ ਕੁਝ ਕਰਨਾ ਹੈ ਲਾਈਫ ਦੇ ਵਿੱਚ। ਲੇਕਿਨ ਮੈਨੂੰ ਇਹ ਨਹੀਂ ਪਤਾ ਮੈਂ ਪਹੁੰਚਣਾ ਕਿੱਥੇ ਹੈ। ਮੈਂ ਦਿੱਲੀ ਜਾਣਾ ਹੈ, ਮੈਂ ਅੰਮ੍ਰਿਤਸਰ ਜਾਣਾ, ਮੈਂ ਜਲੰਧਰ ਜਾਣਾ। ਤੋ ਅਲਟੀਮੇਟਲੀ ਕੀ ਹੋਏਗਾ? ਮੈਂ ਗੱਡੀ ਸਿਰਫ ਦੌੜਾਵਾਂਗਾ ਸੜਕ ਦੇ ਉੱਤੇ ਐਂਡ ਫਾਈਨਲੀ ਜਿੱਦਣ ਉਹ ਗੱਡੀ ਖਰਾਬ ਹੋ ਜਾਏਗੀ, ਜਿੱਦਣ ਤੇਲ ਖਤਮ ਹੋ ਜਾਏਗਾ, ਉਹ ਗੱਡੀ ਖਤਮ ਹੋ ਜਾਏਗੀ, ਉਹਦੀ ਵੈਲਿਊ ਖਤਮ ਹੋ ਜਾਏਗੀ। ਸੋ ਫਸਟ ਸਾਨੂੰ ਇਹ ਡਿਸਾਈਡ ਕਰਨਾ ਜ਼ਰੂਰੀ ਹੈ ਕਿ ਮੈਂ ਪਹੁੰਚਣਾ ਕਿੱਥੇ ਤੱਕ ਹੈ, ਮੇਰਾ ਗੋਲ ਕੀ ਹੈ। ਵਨਸ ਆਈ ਨੋ ਕਿ ਗੋਲ ਕੀ ਹੈ, ਤਾਂ ਫਿਰ ਐਨਰਜੀ ਲੱਗੇਗੀ, ਫਿਰ ਆਪਣੇ ਆਪ ਨੂੰ ਉਸ ਚੀਜ਼ ਵੱਲ ਮੋਟੀਵੇਟ ਕਰਨ ਲਈ ਐਨਰਜੀ ਬਣੇਗੀ ਤੁਹਾਡੇ 'ਚ। ਤੇ ਜਿਸ ਦਿਨ ਤੁਸੀਂ ਉਹ ਐਨਰਜੀ ਬਣਾ ਪਾਏ, ਤੁਸੀਂ ਸਰਚ ਕਰੋਗੇ, ਤੁਹਾਡਾ ਗੂਗਲ ਦਾ ਸਰਚ ਜਾਂ ਤੁਹਾਡਾ ਇੰਸਟਾ ਦਾ ਸਰਚ ਜਾਂ ਤੁਹਾਡਾ ਸੋਸ਼ਲ ਮੀਡੀਆ ਦਾ ਸਰਚ ਤੁਹਾਡੇ ਕਰੀਅਰਸ ਨੂੰ ਲੈ ਕੇ, ਤੁਹਾਡੇ ਕਰੀਅਰ ਗੋਲਸ ਨੂੰ ਲੈ ਕੇ ਹੋਏਗਾ। ਤੇ ਅਨਹਦ ਫਾਉਂਡੇਸ਼ਨ ਦੀ ਟੀਮ ਚੌਵੀ ਬਾਈ ਸੱਤ ਤੁਹਾਡੇ ਨਾਲ ਹੈ। ਤੁਸੀਂ ਜਦੋਂ ਵੀ ਸਾਨੂੰ ਮੈਸੇਜ ਕਰੋ, ਕਾਲ ਕਰੋ। ਵੈਸੇ ਫਸਟ ਵੀਡੀਓ ਨੂੰ ਬਹੁਤ ਵਧੀਆ ਲੋਕਾਂ ਨੇ ਇਨੀਸ਼ੀਏਟ ਦਿੱਤਾ ਤੇ I hope ਕਿ ਦੋਨੇ ਵੀਡੀਓਜ਼ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਸੋ that ਕਿ ਬਾਕੀ ਲੋਕਾਂ ਤੱਕ ਜਿਨ੍ਹਾਂ ਤੱਕ ਹਜੇ ਅਵੇਅਰਨੈਸ ਨਹੀਂ ਹੈ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੀਆਂ ਸਿੱਖ ਜਥੇਬੰਦੀਆਂ ਨੇ, ਜਿੱਥੇ ਵੀ ਤੁਸੀਂ ਜੁੜੇ ਹੋਏ ਨੂੰ, ਪੰਚ ਸਰਪੰਚ ਪਿੰਡਾਂ ਤੱਕ ਲੈ ਕੇ ਇਹਨਾਂ ਵੀਡੀਓਜ਼ ਨੂੰ ਸਰਕੂਲੇਟ ਕਰੋ, ਸੋ that ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓਜ਼ ਪਹੁੰਚਣ। ਤੋ ਅੱਜ ਆਪਾਂ ਜਿਸ ਚੈਂਬਰ ਦੀ ਗੱਲ ਕਰ ਰਹੇ ਸੀ, ਉਹ ਸੀਗਾ ਵੀ ਅਸੀਂ ਗਵਰਨਮੈਂਟ ਜੌਬ ਦੇ ਉੱਤੇ ਕਿਵੇਂ ਕਰ ਸਕਦੇ ਹਾਂ। ਤਾਂ ਬਹੁਤ ਸਾਰੀਆਂ ਜੌਬਸ ਨੇ ਜਿਹੜੀਆਂ ਗਵਰਨਮੈਂਟ ਦੀਆਂ ਪਲੱਸ ਟੂ ਤੋਂ ਬਾਅਦ ਨੇ। ਸਮਾਰਟ ਵਰਕ ਕੀ ਹੈ ਕਿ ਅੱਜ ਹੀ ਮੈਂ ਕਿੱਦਾਂ ਤਿਆਰੀ ਕਰਕੇ ਅਗਲੇ ਸਾਲ ਤੱਕ ਜਾਂ ਬਾਰ੍ਹਵੀਂ ਦੇ ਐਂਡ ਤੱਕ ਗਵਰਨਮੈਂਟ ਜੌਬ ਤੇ ਰਿਕਰੂਟ ਹੋ ਜਾਵਾਂ, ਜਾਂ ਫਿਰ ਕੀ ਹੈਗਾ ਕਿ ਅਗਰ ਮੈਂ ਗ੍ਰੈਜੂਏਸ਼ਨ ਕਰ ਰਿਹਾ ਜਾਂ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਚ ਜਾਂ ਕਰ ਚੁੱਕਾ ਹਾਂ ਜਾਂ ਗ੍ਰੈਜੂਏਸ਼ਨ ਕਰਨ ਦਾ ਪਲਾਨ ਹੈ ਨੈਕਸਟ ਈਅਰ ਦੇ ਵਿੱਚ, ਤਾਂ ਕੀ ਮੇਰੀ ਗ੍ਰੈਜੂਏਸ਼ਨ ਦੇ ਸਬਜੈਕਟ ਹੋਣੇ ਚਾਹੀਦੇ ਨੇ, ਕੀ ਓਰੀਐਂਟੇਸ਼ਨ ਹੋਣੀ ਚਾਹੀਦੀ ਹੈ। ਉਹਦੇ ਲਈ ਇੰਡੀਵਿਜੂਅਲ ਗਾਈਡੈਂਸ ਜ਼ਰੂਰੀ ਹੈ। ਤੁਸੀਂ ਸਾਨੂੰ ਫੋਨ ਕਰੋਗੇ, ਸਾਡੇ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ, ਕਾਲ ਕਰੋਗੇ, ਮੈਸੇਜ ਕਰੋਗੇ, ਸਾਨੂੰ ਵੀ ਪਤਾ ਚੱਲੇਗਾ, ਤੁਹਾਨੂੰ ਵੀ ਪਤਾ ਚੱਲੇਗਾ ਕਿ ਠੀਕ ਹੈ ਜੀ, ਸਾਡੇ ਕਰੀਅਰ ਦੇ ਲਈ ਆਹ ਚੀਜ਼ਾਂ ਇੰਪੋਰਟੈਂਟ ਨੇ, ਮੈਨੂੰ ਪਲੱਸ ਟੂ ਤੋਂ ਬਾਅਦ ਆਹ ਸਬਜੈਕਟ ਰੱਖਣ ਦੀ ਲੋੜ ਹੈ, tenth ਤੋਂ ਬਾਅਦ ਆਹ ਸਬਜੈਕਟ ਰੱਖਣ ਦੀ ਲੋੜ ਹੈ। ਤਾਂ ਅਸੀਂ ਰਲ ਕੇ ਇੱਕ ਚੰਗਾ ਭਵਿੱਖ ਬਣਾ ਸਕਾਂਗੇ, ਜਿਹਦੇ ਵਿੱਚ ਤੁਹਾਡਾ ਬਹੁਤ ਮਾਈਂਡਸੈਟ ਕਲੀਅਰ ਰਹੇਗਾ ਕਿ ਮੇਰਾ ਅਲਟੀਮੇਟ ਗੋਲ ਕੀ ਹੈ। ਸਾਡੇ ਨਾਲ ਸਾਡੇ ਕੋਲ ਬਹੁਤ ਸਾਰੇ ਕੋਰਸਸ, ਬਹੁਤ ਸਾਰੇ ਕਰਿਕੂਲਮ ਇਦਾਂ ਦੇ ਚੱਲਦੇ ਨੇ ਜਿਹੜੇ ਤੁਹਾਨੂੰ ਬਹੁਤ ਹੈਲਪ ਕਰਨਗੇ।
ਬਟ ਇਨੀਸ਼ੀਅਲੀ ਇੰਪੋਰਟੈਂਟ ਕੀ ਹੈ? ਗੋਲ ਕਲੀਅਰ ਹੋਣਾ। ਇਨੀਸ਼ੀਅਲੀ ਇੰਪੋਰਟੈਂਟ ਕੀ ਹੈ? ਪਹਿਲਾਂ ਪਤਾ ਹੋਣਾ ਪਹੁੰਚਣਾ ਕਿੱਥੇ ਹੈ। ਸਾਡਾ ਫਰਜ਼ ਹੈ ਰਾਹ ਦੱਸਣਾ ਕਿ ਇਸ ਮੰਜ਼ਿਲ ਤੱਕ ਕਿਵੇਂ ਪਹੁੰਚਿਆ ਜਾਏਗਾ, ਤਾਂ ਉਹਦੇ ਵਾਸਤੇ ਅਸੀਂ ਫੁੱਲੀ ਕਮਿਟਡ ਆ। ਬਟ ਤੁਹਾਨੂੰ ਐਫਰਟਸ ਕਰਨੇ ਪੈਣਗੇ, ਫੋਨ ਚੱਕਣਾ ਪਏਗਾ, ਕਾਲਸ ਕਰਨੀਆਂ ਪੈਣਗੀਆਂ, WhatsApp ਤੇ ਮੈਸੇਜ ਕਰੋ ਜਿਹੜੇ ਨੰਬਰਸ ਡਿਸਪਲੇ ਹੋ ਰਹੇ ਨੇ। I hope ਹੁਣ ਤੱਕ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਹੋਵੇਗਾ। ਅਸੀਂ ਬਹੁਤ ਸਾਰੀਆਂ ਸੈਂਟਰ ਲੈਵਲ ਤੇ, ਸਟੇਟ ਲੈਵਲ ਤੇ, ਪੰਜਾਬ ਲੈਵਲ ਤੇ ਜਾਂ ਵਿਲੇਜ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਜੋ ਜੋ ਜੌਬਸ ਨਿਕਲਦੀਆਂ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਅਗਲੇ ਸੈਸ਼ਨਸ 'ਚ ਕਰਦੇ ਰਵਾਂਗੇ। ਅੱਜ ਦਾ ਜਿਹੜਾ ਵੀਡੀਓ ਸੀਗਾ, ਇਹ ਜ਼ਿਆਦਾ ਓਰੀਐਂਟਡ ਸੀਗਾ ਗਵਰਨਮੈਂਟ ਜੌਬਸ ਨੂੰ ਲੈ ਕੇ, ਤਾਂ ਵਿੱਚ ਵਿੱਚ ਮੈਂ ਬਹੁਤ ਸਾਰੇ ਕੀਵਰਡ ਦਿੱਤੇ ਨੇ, U P S C, S S C, railway, police, army, banking, similarly state government ਦੀਆਂ ਜੌਬਸ, ਤਾਂ ਉਹਨਾਂ ਦੇ ਵਿੱਚ ਕਿਹੜੇ ਸਬਜੈਕਟ ਹੁੰਦੇ ਨੇ ਜਿਹੜੇ ਪੇਪਰ ਚ ਆਉਂਦੇ ਨੇ ਤੇ ਮੈਨੂੰ ਤਿਆਰੀ ਕਦੋਂ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਇਹਨਾਂ ਸਾਰੀਆਂ ਕੁਐਰੀਜ਼ ਦੇ ਲਈ ਤੁਸੀਂ ਸਾਡੇ ਨੰਬਰਸ ਤੇ ਕਾਲ ਕਰੋ, ਮੈਸੇਜ ਕਰੋ, ਸੋ that ਅਸੀਂ ਵੱਧ ਤੋਂ ਵੱਧ ਗੱਲਬਾਤ ਕਰਕੇ ਆਪਣੇ ਡਾਊਟਸ ਨੂੰ ਕਲੀਅਰ ਕਰ ਸਕੀਏ। ਤੇ ਲਾਸਟ ਦੇ ਵਿੱਚ ਮੈਂ ਕਹਿਣਾ ਚਾਹੂੰਗਾ ਸਾਰੇ ਹੀ ਪੇਰੈਂਟਸ ਨੂੰ ਕਿ ਅਸੀਂ ਸਾਰੇ ਹੀ ਬੱਚਿਆਂ ਦੇ ਭਵਿੱਖ ਦੇ ਲਈ ਫਿਕਰਮੰਦ ਆ, ਤਾਂ ਕਿਤੇ ਨਾ ਕਿਤੇ ਤੁਹਾਡੇ ਲਈ ਪਹਿਲਾਂ ਅਵੇਅਰ ਹੋਣਾ ਜ਼ਰੂਰੀ ਹੈ, ਤਾਂ ਤੁਸੀਂ ਵੱਧ ਤੋਂ ਵੱਧ ਪੁੱਛੋ। ਇਸ ਤੋਂ ਇਲਾਵਾ ਕੀ ਹੈ, ਇਹ ਸੰਸਥਾਨ ਕੋਈ ਪੰਜਾਬ ਦੇ ਬੱਚਿਆਂ ਦੇ ਲਈ ਨਹੀਂ ਹੈ। ਪੰਜਾਬ ਤੋਂ ਬਾਹਰ ਹਰਿਆਣਾ, ਹਿਮਾਚਲ, ਉੱਤਰਾਖੰਡ, ਚੰਡੀਗੜ੍ਹ ਜਾਂ ਰਾਜਸਥਾਨ ਦੇ ਕੋਈ ਬੱਚੇ ਨੇ, ਤੁਸੀਂ ਇਹ ਵੀਡੀਓ ਉਹਨਾਂ ਤੱਕ ਵੀ ਪਹੁੰਚਾਓ ਕਿ ਅਸੀਂ ਸਾਨੂੰ ਇੱਕ ਇੱਕ ਪਲੇਟਫਾਰਮ ਮਿਲ ਰਿਹਾ ਹੈਗਾ ਜਿਹਦੇ ਉੱਤੇ ਜਾ ਕੇ ਅਸੀਂ ਆਪਣੀਆਂ ਕੁਐਰੀਜ਼ ਕਰ ਸਕਦੇ ਹਾਂ। ਇਹ ਪੰਜਾਬ ਦਾ ਇਕਲੌਤਾ ਪਲੇਟਫਾਰਮ ਹੈ ਜਿਹੜਾ ਕੀ ਹੈ free of cost career counselling ਦੇ ਉੱਤੇ ਵਰਕ ਕਰ ਰਿਹਾ ਹੈ। ਸਾਡਾ ਪੂਰਾ ਪੈਨਲ ਬੈਠਦਾ ਹੈਗਾ ਬੈਕ ਐਂਡ ਤੇ, ਪੂਰੀ ਟੀਮ ਹੈ ਜਿਹੜੀ ਕੀ ਹੈ ਤੁਹਾਡੀਆਂ ਕਾਲਸ ਨੂੰ ਰਿਕਾਰਡ ਕਰਦੀ ਹੈ। ਅਗਰ ਟਾਈਮ ਟੂ ਟਾਈਮ ਲੱਗਿਆ ਕਿ ਤੁਹਾਨੂੰ ਫਾਰਮਸ ਦੀ ਲੋੜ ਹੈ ਜਾਂ ਕਿਸੇ ਵੀ ਤਰੀਕੇ ਦੇ ਗਾਈਡੈਂਸ ਦੀ ਲੋੜ ਹੈ, ਤਾਂ ਉਹ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਦੇ ਹਾਂ। ਬਟ ਇਨੀਸ਼ੀਏਟ ਤੁਹਾਡੇ ਵੱਲੋਂ ਲਿਆ ਜਾਣਾ, ਤੁਸੀਂ ਪੁੱਛੋ, ਵੱਧ ਤੋਂ ਵੱਧ ਕੁਐਰ ਕਰੋ, ਸੋ that ਅਸੀਂ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੀ ਸਿਰਜਣਾ ਕਰ ਸਕੀਏ। ਧੰਨਵਾਦ।